ਕਾਕਾ ਜੀ, ਕਦੋਂ ਦੀ ਤੁਸੀਂ ਇਹ ਡੋਰ ਵੇਚ ਰਹੇ ਹੋ, ਮਾਝਾ ਡੋਰ ਜਿਹੜੀ ਹੈ?
ਸਰ, ਮੈਨੂੰ ਘੱਟ ਤੋਂ ਘੱਟ ਸਰ 26 ਸਾਲ ਹੋ ਗਿਆ ਸਰ ਇੱਥੇ ਕੰਮ ਕਰਦੇ। ਚਾਇਨਾ ਡੋਰ ਨੇ ਤੇ ਸਰ 2010 ਵਿੱਚ ਸਟਾਰਟਿੰਗ ਹੋਈ ਸੀਗੀ। ਉਹਨਾਂ ਨੇ ਤੇ ਬਿਲਕੁਲ ਪੂਰੀ ਤਰ੍ਹਾਂ ਚਾਦਰ ਹੀ ਵਿਛਾਤੀ ਹੈ ਕਿਤਨਾ ਦੀ ਚਾਈਨਾ ਡੋਰ ਨੇ। ਸਰ, ਇਹ ਇੰਡੀਅਨ ਡੋਰ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਹੁਣ। ਡੋਰ ਨਾਲ ਕਦੀ ਅੱਜ ਤੱਕ ਕਦੀ ਨਹੀਂ ਸੁਣਿਆ ਹੈਗਾ ਕਿ ਇਸ ਡੋਰ ਨਾਲ ਕੋਈ ਬੰਦਾ ਡੈਮੇਜ ਹੋਇਆ ਜਾਂ ਕੋਈ ਚੀਜ਼ ਬੰਦਾ ਮਰਿਆ ਜਾਂ ਕੁਛ ਵੀ ਹੋਇਆ। ਇਹਦੇ ਨਾਲ ਕੋਈ ਪੰਛੀ ਨਹੀਂ, ਕੋਈ ਬੰਦਾ ਨਹੀਂ, ਕੁਛ ਨਹੀਂ ਹੁੰਦਾ ਇਸ ਡੋਰ ਨਾਲ। ਸਰ, ਇਹ ਟੁੱਟ ਜਾਂਦੀ ਹੈ, ਸੂਤੀ ਧਾਗਾ ਹੁੰਦਾ ਹੈ। ਨਾਈਲਨ, ਉਹ ਚਾਈਨਾ ਡੋਰ ਹੁੰਦੀ ਹੈ, ਉਹ ਨਾਈਲਨ ਦੀ ਹੁੰਦੀ ਆ, ਉਹ ਟੁੱਟਦੀ ਨਹੀਂ ਹੈ ਸਰ। ਉਹ ਬੰਦਾ ਮਾਰ ਦੇਗੀ ਪਰ ਲੇਕਿਨ ਟੁੱਟੇਗੀ ਨਹੀਂ ਉਹ।
ਤੇ ਪਹਿਲੇ ਕਿੰਨੀ ਕੁ ਤੁਸੀਂ ਇਹ ਡੋਰ ਵੇਚਦੇ ਸੀ ਤੇ ਹੁਣ ਕਿੰਨੀ ਕੁ ਵੇਚਦੇ ਹੋ?
ਸਰ, ਪਹਿਲੇ ਤੇ ਮੇਰੇ ਕੋਲ ਵਾਰੀ ਨਹੀਂ ਆਉਂਦੀ ਹੁੰਦੀ ਸਰ, ਹੁਣ ਤੇ ਸਾਰੇ ਵਿਹਲੇ ਹੀ ਬੈਠੇ ਦੇ ਆ ਸਰ। ਹੁਣ ਤੇ ਕਿੰਨਾ ਚਿਰ ਹੋ ਗਿਆ। ਤੇ ਲੋਕੀ ਪਹਿਲੇ ਮਹੀਨਾ ਮਹੀਨਾ ਪਹਿਲੇ ਸਾਨੂੰ ਐਡਵਾਂਸ ਰੀਲਾਂ ਦੇ ਜਾਂਦੇ ਸੀਗੇ, ਸਰ ਮੇਰੀ ਲਾ ਦਿਓ, ਮੇਰੀ ਲਾ ਦਿਓ। ਸਰ, ਉਦੋਂ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਲਾਉਣ ਦਾ। ਫਿਰ ਲੋਕੀ 15-15 ਦਿਨ, 20-20 ਦਿਨ ਪਹਿਲੇ ਦੇ ਜਾਂਦੇ ਸੀਗੇ ਐਡਵਾਂਸ।
ਪੰਜਾਬ ਦੇ ਵਿੱਚ ਲੋਹੜੀ ਅਤੇ ਬਸੰਤ ਦਾ ਤਿਉਹਾਰ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਸੀ। ਇਸ ਤਿਉਹਾਰ ਨੂੰ ਕਿਤੇ ਨਾ ਕਿਤੇ ਚਾਈਨਾ ਡੋਰ ਦੀ ਨਜ਼ਰ ਲੱਗ ਗਈ ਅਤੇ ਇਸ ਤਿਉਹਾਰਾਂ ਦੇ ਵਿੱਚ ਕਈ ਲੋਕ ਖੁਸ਼ੀਆਂ ਮਨਾਉਂਦੇ ਨੇ ਤੇ ਕਈ ਲੋਕ ਗਮ ਦੇ ਵਿੱਚ ਡੁੱਬ ਜਾਂਦੇ ਨੇ। ਗੱਲ ਕਰ ਰਹੇ ਹਾਂ ਚਾਈਨਾ ਡੋਰ ਦੀ। ਜੀ ਹਾਂ, ਪਠਾਨਕੋਟ ਦੇ ਵਿੱਚ ਲਗਾਤਾਰ ਚਾਈਨਾ ਡੋਰ ਨੇ ਇੰਨਾ ਪੈਰ ਪਸਾਰ ਲਿਆ ਹੈ ਕਿ ਕਈ ਲੋਕਾਂ ਨੇ ਆਪਣੀ ਜਾਨ ਗਵਾਈ ਹੈ ਅਤੇ ਕਈ ਪੰਛੀ ਇਸ ਦੀ ਚਪੇਟ ਵਿੱਚ ਆ ਕੇ ਉਹ ਵੀ ਆਪਣੀ ਜਾਨ ਗਵਾ ਚੁੱਕੇ ਨੇ। ਪਠਾਨਕੋਟ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਚਾਈਨਾ ਡੋਰ ਨੂੰ ਛੱਡ ਕੇ ਅਤੇ ਇੱਕ ਮਾਝਾ ਡੋਰ ਨੂੰ ਵੇਚ ਰਹੇ ਨੇ ਕਾਕਾ ਜੀ। ਆਓ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਕਾਕਾ ਜੀ, ਤੁਹਾਡਾ jagbani ਤੇ ਬਹੁਤ ਬਹੁਤ ਸਵਾਗਤ ਹੈ।
Thank you sir, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ ਮੇਰੇ ਕੋਲ ਆਉਣ ਦਾ ਤੁਹਾਨੂੰ।
ਕਾਕਾ ਜੀ, ਕਦੋਂ ਦੀ ਤੁਸੀਂ ਇਹ ਡੋਰ ਵੇਚ ਰਹੇ ਹੋ, ਮਾਝਾ ਡੋਰ ਜਿਹੜੀ ਹੈ?
ਸਰ, ਮੈਨੂੰ ਘੱਟ ਤੋਂ ਘੱਟ ਸਰ 26 ਸਾਲ ਹੋ ਗਿਆ ਸਰ ਇੱਥੇ ਕੰਮ ਕਰਦੇ।
ਤੇ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਹੈ ਚਾਈਨਾ ਡੋਰ ਨੇ ਆਪਣਾ ਪੈਰ ਪਸਾਰ ਲਿਆ, ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਚਾਈਨਾ ਡੋਰ ਨੇ ਤੇ ਸਰ 2010 ਵਿੱਚ ਸਟਾਰਟਿੰਗ ਹੋਈ ਸੀਗੀ। ਉਹਨਾਂ ਨੇ ਤੇ ਬਿਲਕੁਲ ਪੂਰੀ ਤਰ੍ਹਾਂ ਚਾਦਰ ਹੀ ਵਿਛਾਤੀ ਹੈ ਕਿਤਨਾ ਦੀ ਚਾਈਨਾ ਡੋਰ ਨੇ। ਸਰ, ਇਹ ਇੰਡੀਅਨ ਡੋਰ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਹੁਣ।
ਤੇ ਜੇ ਗੱਲ ਕਰੀਏ ਚਾਈਨਾ ਡੋਰ ਦੀ, ਤੇ ਚਾਈਨਾ ਡੋਰ ਨਾਲ ਕਈ ਹਾਦਸੇ ਵੀ ਵਾਪਰਦੇ ਨੇ, ਤੇ ਕਿਆ ਇਸ ਡੋਰਾਂ ਨਾਲ ਵੀ ਹਾਦਸੇ ਵਾਪਰਦੇ ਨੇ?
ਨਹੀਂ ਸਰ, ਇਸ ਡੋਰ ਨਾਲ ਕਦੀ ਅੱਜ ਤੱਕ ਕਦੀ ਨਹੀਂ ਸੁਣਿਆ ਹੈਗਾ ਕਿ ਇਸ ਡੋਰ ਨਾਲ ਕੋਈ ਬੰਦਾ ਡੈਮੇਜ ਹੋਇਆ ਜਾਂ ਕੋਈ ਚੀਜ਼ ਬੰਦਾ ਮਰਿਆ ਜਾਂ ਕੁਛ ਵੀ ਹੋਇਆ। ਇਹਦੇ ਨਾਲ ਕੋਈ ਪੰਛੀ ਨਹੀਂ, ਕੋਈ ਬੰਦਾ ਨਹੀਂ, ਕੁਛ ਨਹੀਂ ਹੁੰਦਾ ਇਸ ਡੋਰ ਨਾਲ। ਸਰ, ਇਹ ਟੁੱਟ ਜਾਂਦੀ ਹੈ, ਸੂਤੀ ਧਾਗਾ ਹੁੰਦਾ ਹੈ। ਨਾਈਲਨ, ਉਹ ਚਾਈਨਾ ਡੋਰ ਹੁੰਦੀ ਹੈ, ਉਹ ਨਾਈਲਨ ਦੀ ਹੁੰਦੀ ਆ, ਉਹ ਟੁੱਟਦੀ ਨਹੀਂ ਹੈ ਸਰ। ਉਹ ਬੰਦਾ ਮਾਰ ਦੇਗੀ ਪਰ ਲੇਕਿਨ ਟੁੱਟੇਗੀ ਨਹੀਂ ਉਹ।
ਉਹਦਾ ਕੀ ਕੀ ਨੁਕਸਾਨ ਹੈ ਚਾਈਨਾ ਡੋਰ?
ਸਰ, ਉਹਦੇ ਨਾਲ ਨੁਕਸਾਨ ਹੈ, ਪੰਛੀ ਆ, ਪੰਛੀਆਂ ਦੇ ਨੁਕਸਾਨ ਬੜਾ ਹੋ ਜਾਂਦਾ, ਮਰ ਜਾਂਦੇ ਆ ਵਿਚਾਰੇ, ਬੰਦੇ ਵੀ ਮਰਦੇ ਆ। ਫਿਰ ਇਹਦੇ ਨਾਲ ਤੁਸੀਂ ਤਾਰਾਂ ਦੇ ਦੇਖੋ, ਤਾਰਾਂ ਦੇ ਫਸਦੀ ਆ ਤੇ ਜਦੋਂ ਬੱਚੇ ਖਿੱਚਦਾ ਤੋੜਨ ਵਾਸਤੇ ਉਹਨੂੰ, ਤੇ ਫਿਰ ਉਹ ਸ਼ਾਰਟ ਹੋ ਜਾਂਦੀ ਦੋਨੇ ਤਾਰਾਂ, ਬੱਚੇ ਨੂੰ ਕਰੰਟ ਪੈ ਜਾਂਦਾ।
ਤੇ ਪਹਿਲੇ ਕਿੰਨੀ ਕੁ ਤੁਸੀਂ ਇਹ ਡੋਰ ਵੇਚਦੇ ਸੀ ਤੇ ਹੁਣ ਕਿੰਨੀ ਕੁ ਵੇਚਦੇ ਹੋ?
ਸਰ, ਪਹਿਲੇ ਤੇ ਮੇਰੇ ਕੋਲ ਵਾਰੀ ਨਹੀਂ ਆਉਂਦੀ ਹੁੰਦੀ ਸਰ, ਹੁਣ ਤੇ ਸਾਰੇ ਵਿਹਲੇ ਹੀ ਬੈਠੇ ਦੇ ਆ ਸਰ। ਹੁਣ ਤੇ ਕਿੰਨਾ ਚਿਰ ਹੋ ਗਿਆ।
ਕਿਉਂਕਿ ਦੇਖਿਆ ਜਾਏ ਨਾ, ਸਾਡੇ ਪੰਜਾਬ ਦੇ ਵਿੱਚ ਲੋਹੜੀ ਅਤੇ ਬਸੰਤ ਨੂੰ ਬੜਾ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਸੀ ਅਤੇ ਲੋਕਾਂ ਦੇ ਵੱਲੋਂ 4-4 ਦਿਨ ਪਹਿਲੇ ਹੀ ਇਹ ਡੋਰਾਂ ਨੂੰ ਮਤਲਬ ਕਿ ਬਣਵਾਇਆ ਜਾਂਦਾ ਸੀ। ਕਿੰਨਾ ਟਾਈਮ ਲੱਗਦਾ ਸੀ ਇਹਨੂੰ ਬਣਾਉਣ ਵਾਸਤੇ ਔਰ ਕਿੰਨਾ ਕੁ ਰਸ਼ ਰਹਿੰਦਾ ਸੀ ਤੇ ਕਿੰਨਾ ਕੁ ਉਤਸ਼ਾਹ ਹੁੰਦਾ ਲੋਕਾਂ 'ਚ, ਇਹਦੇ ਬਾਰੇ ਦੱਸੋ।
ਸਰ, ਇਹਦੇ ਡੋਰ ਦੇ ਵਿੱਚ ਲੋਕੀ ਪਹਿਲੇ ਮਹੀਨਾ ਮਹੀਨਾ ਪਹਿਲੇ ਸਾਨੂੰ ਐਡਵਾਂਸ ਰੀਲਾਂ ਦੇ ਜਾਂਦੇ ਸੀਗੇ, ਸਰ ਮੇਰੀ ਲਾ ਦਿਓ, ਮੇਰੀ ਲਾ ਦਿਓ। ਸਰ, ਉਦੋਂ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਲਾਉਣ ਦਾ। ਫਿਰ ਲੋਕੀ 15-15 ਦਿਨ, 20-20 ਦਿਨ ਪਹਿਲੇ ਦੇ ਜਾਂਦੇ ਸੀਗੇ ਐਡਵਾਂਸ। ਫਿਰ ਉਹਨਾਂ ਨੂੰ ਲਗਾ ਕੇ ਦਿੰਦੇ ਸੀਗੇ ਡੋਰ, ਤੇ ਉਦੋਂ ਫਿਰ ਲੋਕ ਲੈ ਕੇ ਜਾਂਦੇ ਸੀਗੇ ਲੋਹੜੀ ਤੇ ਲੋਕੀ।
ਤੇ ਜੇ ਗੱਲ ਕਰੀਏ ਚਾਈਨਾ ਡੋਰ ਦੀ, ਤੇ ਸਰਕਾਰਾਂ ਵੱਲੋਂ ਤੇ ਇਹਨੂੰ ਬੈਨ ਕੀਤਾ ਗਿਆ, ਪਰ ਕਿਤੇ ਨਾ ਕਿਤੇ ਹਲੇ ਵੀ ਚੋਰੀ ਛਿਪੇ ਕੁਝ ਲੋਕ ਇਹਨੂੰ ਵੇਚ ਰਹੇ ਨੇ, ਸਮਾਜ ਦੇ ਵਿੱਚ ਇਸ ਜ਼ਹਿਰ ਨੂੰ, ਮੌਤ ਵਾਲੀ ਡੋਰ ਨੂੰ ਫੈਲਾ ਰਹੇ ਨੇ। ਉਹਦੇ ਬਾਰੇ ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਸਰ, ਪ੍ਰਸ਼ਾਸਨ ਅੱਗੇ ਤੇ ਇਹੀ ਮੰਗ ਹੈਗੀ ਹੈ ਕਿ ਸਰ, ਡੋਰ ਚਾਈਨਾ ਜਿਹੜੀ ਹੈ ਉਹ ਬਿਲਕੁਲ ਬੰਦ ਕੀਤੀ ਜਾਏ, ਲੇਕਿਨ ਬੰਦ ਕੀਤੀ ਹੋਈ ਹੈ ਸਰਕਾਰ ਨੇ, ਪਰ ਲੇਕਿਨ ਉਹੋ ਜਿਹੀ ਬੰਦ ਨਹੀਂ ਹੋ ਰਹੀ ਹੈਗੀ। ਅੱਜ ਕੱਲ੍ਹ ਪਤੰਗ ਡੋਰ ਵਾਲਾ ਘੱਟ ਵੇਚ ਰਿਹਾ, ਥਰਡ ਪਰਸਨ ਬੰਦੇ ਜ਼ਿਆਦਾ ਵੇਚ ਰਹੇ ਨੇ ਡੋਰ ਨੂੰ।
ਤੇ ਜੇ ਗੱਲ ਕਰੀਏ ਬੱਚਿਆਂ ਦੇ ਮਾਪਿਓ ਦੀ, ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਬੱਚੇ ਦੀ ਕੀਮਤੀ ਜਾਨ ਹੁੰਦੀ ਹੈ ਜਿਹੜੀ ਇਹਨਾਂ ਦੇ ਹਾਦਸਿਆਂ ਵਿੱਚ ਕਈ ਵਾਰ ਵਾਪਰਦੀ ਹੈ ਔਰ ਲੋਕਾਂ ਨੂੰ ਟੀਵੀ ਚੈਨਲ ਅਤੇ ਅਖਬਾਰਾਂ ਦੇ ਵਿੱਚ ਵੀ ਪਤਾ ਲੱਗਦਾ ਕਿ ਇਹਦਾ ਨੁਕਸਾਨ ਹੋਇਆ, ਪਰ ਫਿਰ ਵੀ ਕਿਤੇ ਨਾ ਕਿਤੇ ਲੋਕ ਇਹ ਡੋਰਾਂ ਆਪਣੇ ਬੱਚਿਆਂ ਨੂੰ ਲੈ ਕੇ ਦਿੰਦੇ ਆ।
ਸਰ, ਇਸ ਤਰ੍ਹਾਂ ਹੁੰਦਾ ਕਿ ਸਰ, ਲੋਕ ਟੀਵੀ ਵਿੱਚ ਵੀ ਆਉਂਦਾ ਹੈ, ਖਬਰਾਂ ਨਿਊਜ਼ ਵਿੱਚ ਵੀ ਆਉਂਦਾ ਹੈ, ਅਖਬਾਰ ਵਿੱਚ ਵੀ ਆਉਂਦਾ ਹੈ, ਲੇਕਿਨ ਮਾਂ ਪਿਓ ਵੀ ਇਗਨੋਰ ਕਰ ਦਿੰਦੇ ਆ ਸਰ ਇਸ ਚੀਜ਼ ਨੂੰ। ਬੱਚੇ ਦੇ ਨਾਲ ਹੀ ਸਹਿਮਤ ਹੋ ਕੇ ਲੋਕੀ ਫਿਰ ਡੋਰ ਚਾਈਨਾ ਹੀ ਲੈ ਕੇ ਦੇ ਕਰਦੇ ਨੇ।
ਸਨ ਕਾਕਾ ਜੀ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਮਾਝਾ ਡੋਰ ਵੇਚ ਰਹੇ ਨੇ ਅਤੇ ਚਾਈਨਾ ਡੋਰ ਦਾ ਜਿਹੜਾ ਵਿਰੋਧ ਕਰ ਰਹੇ ਨੇ, ਕਿਉਂਕਿ ਕਈ ਬੱਚਿਆਂ ਦੀ ਇਸ ਨਾਲ ਜਾਨ ਵੀ ਗਈ ਹੈ, ਸਿਆਣਿਆਂ ਦੀ ਵੀ ਜਾਨ ਗਈ ਹੈ ਤੇ ਕਈ ਪੰਛੀ ਵੀ ਇਸ ਦੀ ਚਪੇਟ ਵਿੱਚ ਆ ਕੇ ਆਪਣੀ ਜਾਨ ਗਵਾ ਚੁੱਕੇ ਨੇ। ਪਰ ਲੋਕਾਂ ਨੂੰ ਕਿਤੇ ਨਾ ਕਿਤੇ ਇਸ ਡੋਰ ਦੇ ਪ੍ਰਤੀ ਜਾਗਰੂਕ ਹੋਣਾ ਪਵੇਗਾ ਅਤੇ ਆਪਣੇ ਬੱਚਿਆਂ ਦੀ ਕੀਮਤੀ ਜਾਨ ਨੂੰ ਬਚਾਉਣ ਦੇ ਲਈ ਮੁੜ ਮਾਝਾ ਡੋਰ ਵੱਲ ਆਪਣਾ ਰੁਖ ਕਰਨਾ ਪਵੇਗਾ। Jagbani ਦੇ ਲਈ ਪਠਾਨਕੋਟ ਤੋਂ ਧਰਮਿੰਦਰ ਠਾਕੁਰ ਦੀ ਰਿਪੋਰਟ।